ਜਿਹਦਾ ਮਰਜ਼ੀ ਫੋਨ ਆਉਂਦਾ ਹੋਵੇ, ਤੈਨੂੰ ਕੀ ਲੱਗੇ?
ਮੈਂ ਤੇ ਉਦਾਂ ਹੀ ਪੁੱਛਿਆ ਸੀਗਾ। ਇੰਨਾ ਵੀ ਹੱਕ ਹੈ ਨਹੀਂ ਮੈਂ ਪੁੱਛ ਸਕਾਂ ਤੈਨੂੰ?
ਆ ਕੇ ਤੇ ਬਣਨ ਲੱਗਾ ਸੀ ਸਿਆਣਾ ਮੇਰੇ ਕੋਲ। ਇਹ ਕਿਸੇ ਵੀ ਚੀਜ਼ ਦੀ ਲੋੜ ਹੋਊਗੀ ਨਾ, ਮੈਨੂੰ ਦੱਸੀਂ।
ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ।
ਹਾਂਜੀ।
ਹੁਣ ਡੈਡੀ ਦੇ ਨਾਲ ਹੋ ਕੇ ਸਾਰੀਆਂ ਤਿਆਰੀਆਂ ਕਰਨ ਡਿਆ ਵਾਂ। ਡੈਡੀ ਮੈਨੂੰ ਕਹੀ ਜਾਣ ਡੇ ਵੀ ਤੁਸੀਂ ਵੀ ਆਪਣੀਆਂ ਤਿਆਰੀਆਂ ਕਰੋ, ਕੱਪੜੇ ਲੀੜਾ ਸਵਾਓ ਵਿਆਹ ਜਾਣ ਵਾਸਤੇ। ਤੇ ਤੁਸੀਂ ਮੰਮੀ ਨਾਲ ਮਾੜੀ ਜਿਹੀ ਬਹਾਨੇ ਗੱਲ ਕਰਿਓ, ਕਹਿਓ ਵੀ ਮੰਮੀ ਅਸੀਂ ਜਾਣਾ ਵਾ ਕਿ ਨਹੀਂ ਜਾਣਾ।
ਵੇ ਤੂੰ ਤਾਂ ਮੇਰੀ ਗੱਲ ਸੁਣ ਹਾਂ, ਇੱਧਰ ਆ। ਤੂੰ ਕੀ ਪ੍ਰਧਾਨ ਬਣਿਆ ਵਾ? ਰੁਪਿੰਦਰ ਨੂੰ ਕੀ ਆਂਦਾ ਸੀ ਵੀ ਜੇ ਕਿਸੇ ਚੀਜ਼ ਦੀ ਲੋੜ ਵਾ ਤੇ ਮੈਨੂੰ ਦੱਸ। ਤੂੰ ਬੜੀਆਂ ਚੀਜ਼ਾਂ ਲਿਆ ਲਿਆ ਕੇ ਦੇਣੀਆਂ ਵਾ। ਅਸੀਂ ਜੀਂਦੇ ਜਾਗਦੇ ਬੈਠੇ ਆ ਜੇ ਮਾਂ ਪਿਓ, ਤੇਰੇ ਸਿਰ ਤੇ ਕੁਛ ਨਹੀਂ ਆਇਆ।
ਇਦਾਂ ਕਰਨੀ ਆ, ਸ਼ਰਨ ਨੂੰ ਫੋਨ ਕਰਦੀ ਆ, ਪੁੱਛਦੀ ਆ ਭਲਾ, ਤੇ ਨਾਲੇ ਉਹਨੂੰ ਨਾ ਵਿਆਹ ਵੱਲੋਂ ਵੀ ਕਹਿ ਹੀ ਦਿੰਨੀ ਆ। ਫੇਰ ਉਹ ਨਾ ਕਰਦੀ ਹੁੰਦੀ ਆ ਗੁੱਸਾ ਜਿਹਾ ਵੀ ਮੈਨੂੰ ਪਹਿਲਾਂ ਨਹੀਂ ਆਖਿਆ, ਤੂੰ ਹੁਣ ਆਖਿਆ ਵਾ, ਹੁਣ ਮੈਂ ਕਿੱਦਾਂ ਆਵਾਂ। ਪਹਿਲਾਂ ਹੀ ਦੱਸ ਦਿੰਨੀ ਆ। ਹੈਲੋ। ਹਾਂ ਸ਼ਰਨ, ਕੀ ਹਾਲ ਆ? ਠੀਕ ਹੈ, ਠੀਕ ਆ, ਮੈਂ ਵੀ ਵਧੀਆ। ਹੋਰ ਕੀ ਕਰਨ ਦੀ? ਅੱਛਾ ਅੱਛਾ, ਵਿਹਲੀ? ਵਾਹਵਾ ਟਾਈਮ ਨਾਲ ਵਿਹਲੀ ਹੋ ਜਾਨੀ ਆ। ਠੀਕ ਆ, ਠੀਕ ਆ। ਚੱਲ ਤੇਰਾ ਵਧੀਆ ਵਾ, ਸੱਸ ਕੰਮ ਕਰ ਲੈਂਦੀ ਆ ਤੇ ਆਪ ਮਜ਼ੇ ਨਾਲ ਵਿਹਲੀ ਰਹਿੰਦੀ ਆ। ਠੀਕ ਆ, ਠੀਕ ਆ। ਮੈਂ ਵੀ ਕੁਛ ਨਹੀਂ, ਬਸ ਬੈਠੀ ਸੀ ਵਿਹਲੀ ਤੇ ਮੈਂ ਚੱਲ ਫੋਨ ਹੀ ਕਰਦੀ ਆ ਸ਼ਰਨ ਨੂੰ। ਵਿਆਹ ਦੀਆਂ ਤਿਆਰੀਆਂ ਬਸ ਚੱਲਣ ਡੀਆਂ ਜ਼ੋਰਾਂ ਦੇ ਨਾਲ। ਆ ਗਿਆ ਵਿਆਹ ਬਸ, ਸਵਾ ਸੂਟ ਸਾਟ ਤੂੰ ਵੀ ਤੇ। ਮੈਂ ਕਿਹਾ ਪਹਿਲਾਂ ਦੱਸਦਾਂ, ਬਾਅਦ ਵਿੱਚ ਗੁੱਸਾ ਕਰਦੀ ਹੁੰਦੀ ਆ ਕਿ ਮੈਨੂੰ ਪਹਿਲਾਂ ਨਹੀਂ ਦੱਸਿਆ, ਇਦਾਂ ਨਹੀਂ ਦੱਸਿਆ। ਚੱਲ ਇਹ ਕਿ ਸਾਰੀ ਫੈਮਿਲੀ ਆਇਓ, ਠੀਕ ਆ? ਮੰਮੀ ਹੁਣਾਂ ਨੂੰ ਦੱਸ ਦੀਂ ਘਰੇ। ਆਹੋ, ਭਾਜੀ ਹੁਣਾਂ ਨੂੰ ਨਾਲ ਲੈ ਕੇ ਸਾਰੇ ਜਣੇ ਆਇਓ, ਠੀਕ ਆ? ਹਾਂ ਹਾਂ, ਮੰਮੀ ਹੁਣੀ ਵਧੀਆ, ਠੀਕ ਠਾਕ ਨੇ ਸਾਰੇ। ਸਮਾਨ ਮੈਂ ਸਾਰਾ ਹੀ ਲਿਆ ਵਾ। ਮੰਮੀ ਹੁਣੀ ਕਹਿੰਦੇ ਸੀ ਪਹਿਲਾਂ, ਚੱਲ ਐਵੇਂ ਨਿੱਕੀਆਂ ਨਿੱਕੀਆਂ ਚੀਜ਼ਾਂ ਲੈ ਦਿੰਦੇ ਆ। ਮੈਂ ਕਿਹਾ ਨਹੀਂ ਅੰਮੀ ਜੀ, ਜਿਹੜੀ ਵੀ ਚੀਜ਼ ਕੋਈ ਲੈਣੀ ਆ ਨਾ, ਤੇ ਸਾਰੀ ਵਧੀਆ ਲੈਣੀ ਆ। ਇਹ ਆ ਕਿ ਮਾਸਾ ਜਾ ਕੇ ਨਾਂ ਤੇ ਹੋਊਗਾ ਉੱਥੇ। ਵੇਖ ਲੈ ਸ਼ਦੈਣੇ, ਤੂੰ ਕੁਛ ਖੜਿਆ ਨਹੀਂ ਸੀ ਨਾ, ਤੇ ਮੁੜ ਕੇ ਸੱਸ ਸੁਣਾਉਂਦੀ ਸੀ ਨਾ। ਇਹ ਗੱਲੀਂ ਬਾਤੀਂ ਸੁਣਾਉਂਦੀਆਂ ਹੁੰਦੀਆਂ ਵਾ, ਮੈਨੂੰ ਪਤਾ ਵਾ ਨਾ। ਚੱਲ ਮੇਰੀ ਭਾਵੇਂ ਹੈ ਤੇ ਉੱਥੇ ਜਠਾਣੀ ਆ, ਪਰ ਫਿਰ ਵੀ ਹੈ ਤੇ ਮੇਰੇ ਤੋਂ ਵੱਡੀ ਆ ਨਾ। ਇਹ ਥੋੜਾ ਵਾ ਵੀ ਮੇਰਾ ਕੱਲ ਨੂੰ ਵਿਆਹ ਹੋ ਜਾਊਗਾ ਤੇ ਜਠਾਣੀ ਮੇਰੀ ਗੱਲਾਂ ਕਰੂਗੀ। ਉਹ ਇਸੇ ਕਰਕੇ ਸਮਾਨ ਮੈਂ ਸਾਰਾ ਲਿਆ ਵਾ, ਸੋਨਾ ਵੀ ਬਥੇਰਾ ਬਣਾਇਆ ਵਾ। ਆਹੋ। ਹਾਂ, ਬਾਕੀ ਸਾਰਾ ਹੋ ਗਈਆਂ ਵਾ ਤਿਆਰੀਆਂ, ਲਹਿੰਗਾ ਵਗੈਰਾ ਸਾਰਾ ਲੈ ਲਿਆ ਆ। ਬਾਕੀ ਜਿਹੜੀ ਥੋੜੀ ਬਹੁਤੀ ਚੀਜ਼ ਆ ਨਾ, ਉਹ ਚੱਲ ਲਾਗੇ ਜਾ ਕੇ ਵੀ ਲੈ ਆਵਾਂਗੇ। ਬਾਕੀ ਮੇਨ ਮੇਨ ਸਾਰੀ ਤਿਆਰੀ ਹੋ ਹੀ ਗਈ ਆ ਤਕਰੀਬਨ। ਤੇ ਮੈਂ ਤੈਨੂੰ ਵੀ ਤਾਂ ਫੋਨ ਲਾਇਆ ਸੀ ਵੀ ਚੱਲ ਤਿਆਰੀ ਕਰ ਲਈਂ ਹੈਂ, ਸੂਟ ਸਾਟ ਸਵਾ ਲਾ। ਆ ਸੋਹਣਾ ਜਿਹਾ ਸੂਟ ਪਾ ਕੇ ਟੌਰ ਕੱਢ ਕੇ ਆਈਂ। ਫਿਰ ਵੀ ਸਹੇਲੀ ਦੇ ਵਿਆਹ ਹੋਣਾ ਵਾ। ਠੀਕ ਆ, ਠੀਕ।
ਰੁਪਿੰਦਰ ਬੈਠੀ ਆ ਸਾਹਮਣੇ। ਮੇਰਾ ਇਰਾਦਾ ਵਾ ਵੀ ਇਹਦੇ ਨਾਲ ਗੱਲ ਕਰਾਂ। ਚੱਲ ਪੁੱਛ ਲੈਣਾ ਵਾ ਕਿ ਜੇ ਕਿਸੇ ਚੀਜ਼ ਦੀ ਲੋੜ ਵਾ ਤਾਂ ਲੈ ਦਿੰਦਾ ਵਾ। ਜੇ ਵਿਆਹ ਹੋ ਗਿਆ ਇਹਦਾ, ਇਹਦਾ ਗੁੱਸਾ ਜਿਹੜਾ ਵਾ ਨਾ ਇਹਦੇ ਮਨ 'ਚ ਹੀ ਚੱਲ ਜਾਣਾ ਇਹਦੇ ਨਾਲ ਹੀ। ਚੱਲ ਥੋੜੀ ਬਹੁਤੀ ਗੱਲ ਕਰਦਾ ਨਾ, ਹੋ ਸਕਦਾ ਗੁੱਸਾ ਠੰਡਾ ਹੋ ਜੇ।
ਚੱਲ ਠੀਕ ਆ ਫਿਰ ਸ਼ਰਨ, ਮੈਂ ਕੰਮ ਵੇਖ ਲੈਂਦੀ ਆ। ਚੱਲ।
ਰੁਪਿੰਦਰ, ਕਿਹਦਾ ਫੋਨ ਆਉਣ ਡਿਆ?
ਹਾਂਜੀ, ਆ ਜਾਓ ਜੋਬਨ। ਕੁਛ ਨਹੀਂ, ਸਹੇਲੀ ਦਾ ਫੋਨ ਆਉਣ ਡਿਆ ਸੀ।
ਅੱਛਾ, ਠੀਕ ਠਾਕ?
ਹਾਂਜੀ ਵਧੀਆ, ਉਹਨੂੰ ਮੈਂ ਚੱਲ ਵਿਆਹ ਵੱਲੋਂ ਕਹਿ ਦਿੰਨੀ ਆ, ਆਪ ਵਿਚਾਰੀ ਪਹਿਲਾਂ ਹੀ ਕਹਿ ਦਿੰਦੀ ਹੁੰਦੀ ਆ।
ਓਏ ਆਹੋ, ਚੱਲ ਜਿਹੜੇ ਜਿਹੜੇ ਜੀ ਕਹਿਣੇ ਆ ਨਾ, ਸਗੋਂ ਹੁਣ ਕਹਿ ਲੋ।
ਹਾਂਜੀ।
ਮੁੜ ਕੇ ਇਹ ਆ ਵੀ ਸਰਦੀਆਂ ਤਿਆਰੀ ਕਰਨ ਵਾਲੇ ਬਣਦੇ ਆ।
ਨਹੀਂ ਨਹੀਂ, ਮੰਮੀ ਜੀ ਨੂੰ ਕਹਿਣ ਤੇ ਦਈ ਸੀ ਕਿ ਆਖਣ ਦੇ ਕਿ ਚੱਲ ਆਪਣੀਆਂ ਸਹੇਲੀਆਂ ਨੂੰ ਫੋਨ ਕਰ ਦੇ, ਤੇ ਮੈਂ ਚੱਲ ਰਿਸ਼ਤੇਦਾਰਾਂ ਸਾਰਿਆਂ ਨੂੰ ਕਰ ਦਿੰਨੀ ਆ।
ਠੀਕ ਆ। ਮੇਰੀ ਗੱਲ ਸੁਣੋ, ਉਦਣ ਗਏ ਹੋ ਸ਼ਹਿਰ ਤੇ ਕਿੱਦਾਂ ਫਿਰ, ਕੀ ਕੀ ਲਿਆ ਉੱਥੇ?
ਹਾਂਜੀ। ਉੱਥੇ ਵੀਰ ਜੀ ਇਹੋ ਸਮਾਨ ਸਮੂਨ ਲੈ ਲਿਆ ਸਾਰਾ ਹੀ, ਜੋ ਵੀ ਲਹਿੰਗਾ ਵਗੈਰਾ ਲੈਣਾ ਸੀ, ਹੋਰ ਵੀ ਨਿੱਕਾ ਮੋਟਾ ਸਮਾਨ।
ਠੀਕ ਆ। ਠੀਕ ਆ, ਠੀਕ ਆ।
ਹਾਂਜੀ, ਉਹ ਸਾਰੀ ਹੋ ਗਈ ਆ ਤਿਆਰੀ।
ਮੇਰੀ ਗੱਲ ਸੁਣ, ਜੇ ਕਿਸੇ ਚੀਜ਼ ਦੀ ਲੋੜ ਵਾ ਨਾ ਤੇ ਮੈਨੂੰ ਦੱਸ ਦੀ, ਠੀਕ ਆ ਨਾ?
ਹਾਂਜੀ।
ਵਿਆਹ 'ਚ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਠੀਕ ਆ?
ਨਹੀਂ ਨਹੀਂ, ਚੀਜ਼ ਤੇ ਵੈਸੇ ਤਕਰੀਬਨ ਸਾਰੀਆਂ ਹੋ ਹੀ ਗਈਆਂ ਆ।
ਠੀਕ ਆ।
ਨਹੀਂ, ਲੋੜ ਤੇ ਨਹੀਂ ਕਿਸੇ ਚੀਜ਼ ਦੀ ਵੀ ਹੈਗੀ ਹੁਣ।
ਨਹੀਂ, ਮੈਂ ਉਦਾਂ ਤੇ ਮੈਂ ਕਿਹਾ ਚੱਲ ਕਹਿ ਜਾਣਾ ਮਾੜਾ ਜਿਹਾ।
ਹਾਂਜੀ।
ਜੇ ਕਿਸੇ ਚੀਜ਼ ਦੀ ਲੋੜ ਹੋਵੇ ਜਾਂ ਮਨ 'ਚ ਕੋਈ ਹਨਾ ਹੋਵੇ ਕੋਈ ਗੱਲ ਤੇ ਮੈਨੂੰ ਦੱਸ ਦੀ, ਠੀਕ ਹੈ ਨਾ?
ਠੀਕ ਠੀਕ ਹੈ, ਕੋਈ ਗੱਲ ਨਹੀਂ।
ਤੇ ਨਾਲੇ ਮੇਰੀ ਗੱਲ ਸੁਣ, ਹੁਣ ਵਿਆਹ ਹੋ ਜਾਣਾ ਵਾ, ਗਾਂਹ ਅਗਲੇ ਘਰ 'ਚ ਜਾਣਾ ਵਾ, ਤੇ ਵਧੀਆ ਰਹਿਣਾ ਉਹਨਾਂ ਦੇ ਨਾਲ, ਠੀਕ ਹੈ ਨਾ?
ਹਾਂਜੀ। ਨਹੀਂ ਨਹੀਂ, ਬਿਲਕੁਲ ਵਧੀਆ ਰਵਾਂਗੇ।
ਹਾਂ, ਇਹ ਨਾ ਹੋਵੇ ਮੁੜ ਕੇ, ਕਿਉਂਕਿ ਤੇਰਾ ਵਾ ਸੁਭਾਅ ਗਰਮ, ਉੱਥੇ ਜਾ ਕੇ ਕਦੀ ਕੋਈ ਗੱਲ ਨਹੀਂ ਕਰਨੀ,
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਇੱਦਾਂ ਦਾ ਕੋਈ ਵੀ।
ਠੀਕ ਹੈ ਨਾ?
ਹਾਂਜੀ।
ਮੁੜ ਕੇ ਤੁਹਾਨੂੰ ਪਤਾ ਵਾ ਵੀ ਅਗਲੇ ਮੁੜ ਕੇ ਮੰਮੀ ਹੁਣਾਂ ਨੂੰ ਕਹਿਣਗੇ ਤੇ ਫਿਰ ਚੰਗੇ ਲੱਗਾਂਗੇ?
ਹਾਂਜੀ। ਨਹੀਂ, ਕੋਈ ਗੱਲ ਨਹੀਂ।
ਚੱਲ ਕਰ ਲੈ ਤੂੰ ਕੰਮ ਕਰਨਾ ਕੋਈ ਤੇ ਮੈਂ ਵੇਖਾਂ ਹੈ ਕੋਈ।
ਹਾਂਜੀ, ਠੀਕ ਆ ਵੀਰ ਜੀ।
ਰੁਪਿੰਦਰ ਨੇ ਵੇਖ ਲੈ ਕਿੰਨੀ ਵਧੀਆ ਤਰੀਕੇ ਨਾਲ ਗੱਲ ਕੀਤੀ ਮੇਰੇ ਨਾਲ, ਤੇ ਮੈਨੂੰ ਵਧੀਆ ਲੱਗਾ ਵਾ ਵੀ ਚੱਲ ਮੈਂ ਆਪਣੇ ਭੈਣ ਦੇ ਸਾਰੇ ਕੰਮ ਨਾਲ ਹੋ ਕੇ ਡਿਆ ਕਰਨ ਸਾਰਿਆਂ ਦੇ। ਮੰਮੀ ਨੇ ਨਾ ਇਹਦੇ ਮਨ 'ਚ ਸ਼ੁਰੂ ਤੋਂ ਜ਼ਹਿਰ ਭਰਤਾ ਵਾ ਵੀ ਇਹ ਆਪਣਾ ਨਹੀਂਗਾ, ਇਹ ਬੇਗਾਨਾ ਵਾ। ਹੁਣ ਕਿੰਨੀ ਵਧੀਆ ਗੱਲ ਕੀਤੀ ਮੇਰੇ ਨਾਲ ਤੇ ਮੈਨੂੰ ਵੀ ਤੇ ਵਧੀਆ ਲੱਗਣ ਹੀ ਡਿਆ ਵਾ ਨਾ।
ਜਿਹਦਾ ਮਰਜ਼ੀ ਫੋਨ ਆਉਂਦਾ ਹੋਵੇ, ਤੈਨੂੰ ਕੀ ਲੱਗੇ?
ਮੈਂ ਤੇ ਉਦਾਂ ਹੀ ਪੁੱਛਿਆ ਸੀਗਾ, ਇੰਨਾ ਵੀ ਹੱਕ ਹੈ ਨਹੀਂ ਮੈਂ ਪੁੱਛ ਸਕਾਂ ਤੈਨੂੰ?
ਉਦਾਂ ਹੀ ਪੁੱਛਿਆ ਸੀ ਬਸ, ਬਾਹਰੋਂ ਆ ਕੇ ਤੇ ਹੋਰ ਸਵਾਲ ਜਵਾਬ ਕਰਨ ਲੱਗ ਪੈਣਾ ਹੁੰਦਾ ਆ।
ਮੈਂ ਤਾਂ ਕਰਕੇ ਆਇਆ ਸੀ ਤੇਰੇ ਲਾਗੇ ਵੀ ਹੁਣ ਵਿਆਹ ਵਾ ਤੇਰਾ, ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਨਾ ਤੇ ਮੈਨੂੰ ਦੱਸ ਦੀ, ਮੈਂ ਲੈ ਦੂੰਗਾ।
ਜੋਬਨ, ਮੇਰੀ ਸੁਣ ਗੱਲ, ਮਾਂ ਪਿਓ ਜਿੰਦੇ ਆ ਨਾ ਮੇਰੇ, ਆਪੇ ਕਰ ਲੈਣਗੇ ਜੋ ਉਹਨਾਂ ਨੇ ਕਰਨਾ ਵਾ। ਚੁੱਪ ਕਰਕੇ ਤੇ ਬੈਠਾ ਰਿਹਾ ਕਰ। ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣ, ਜਿਹੜੀ ਪੈਲੀ ਹੈ ਨਾ, ਇਹ ਕਰਜ਼ਾ ਚੁੱਕ ਚੁੱਕ ਹੁਣ ਖਾਈ ਨਾ ਜਾਇਓ, ਜਿਹੜੀ ਮੇਰੇ ਹਿੱਸੇ ਦੀ ਵੀ ਹੈਗੀ ਆ।
ਕਰਜ਼ਾ ਕਿਹੜਾ ਰੁਪਿੰਦਰ ਮੈਂ ਆਪਣੇ ਵਾਸਤੇ ਚੁੱਕਣ ਡਿਆ ਵਾਂ? ਤੁਹਾਡੇ ਵਾਸਤੇ ਹੀ ਕਰਨ ਡਿਆ ਵਾਂ। ਜੇ ਡੈਡੀ ਨੇ ਮੈਨੂੰ ਕਿਹਾ ਸੀ ਵੀ ਆੜ੍ਹਤੀ ਕੋਲੋਂ ਪੈਸੇ ਲੈ ਵਾ, ਮੈਂ ਆਪਣੀ ਮਰਜ਼ੀ ਨਾਲ ਥੋੜੀ ਗਿਆ ਹਾਂ।
ਤੇ ਚੱਲ ਮੇਰੇ ਵਾਸਤੇ ਹੁਣ ਡਏ ਆ ਤੇ ਤੁਹਾਡੇ ਵਾਸਤੇ ਵੀ ਸਾਰਾ ਕੁਝ ਕੀਤਾ ਹੀ ਆ।
ਮੰਮੀ ਆ ਤੇ ਮੰਮੀ ਮੈਨੂੰ ਬੋਲਣ ਡਿਆ ਪਏ।
ਤੁਹਾਡਾ ਵੀ ਵਿਆਹ ਕੀਤਾ, ਸਾਰੇ ਕੰਮ ਕੀਤੇ ਨੇ, ਉੱਤੇ ਵੀ ਤੇ ਪੈਸੇ ਲੱਗੇ ਸੀ।
ਜਿੰਨੇ 'ਚ ਮੇਰਾ ਸਾਰਾ ਵਿਆਹ ਹੋਇਆ ਸੀ ਨਾ, ਓਨੇ 'ਚ ਟੀਵੀ ਤੇ ਫਰਿੱਜ ਹੀ ਆਈਆਂ ਕੱਲੀਆਂ, ਦੋ ਚੀਜ਼ਾਂ ਹੀ।
ਅੱਛਾ, ਹੁਣ ਇਹ ਕੀ ਮਤਲਬ ਹੋਇਆ? ਸੁਣਾਉਣ ਵੀ ਲੱਗ ਪਿਆ ਹੁਣ ਇਹ ਮੈਨੂੰ।
ਮੈਂ ਸੁਣਾਉਣ ਨਹੀਂ ਗਾ ਡਿਆ, ਮੈਂ ਸਿਰਫ ਤੁਹਾਨੂੰ ਦੱਸਣ ਡਿਆ ਵਾਂ ਵੀ ਫਰਕ ਸੀਗਾ ਦੋਵਾਂ ਟਾਈਮਾਂ 'ਚ।
ਤੇ ਉਹ ਟਾਈਮ ਤੇ ਇਸ ਟਾਈਮ ਵਿੱਚ ਫਰਕ ਵੀ ਹੈ ਨਾ, ਮਹਿੰਗਾਈ ਵੇਖੋ ਕਿੰਨੀ ਆ। ਉਹ ਗੱਲ ਵੱਲ ਤੁਸੀਂ ਜਾਂਦੇ ਨਹੀਂ ਆ।
ਉਹ ਚੰਗਾ ਭਰਾ, ਆਹ ਵੇਖੋ, ਮੈਂ ਸਿਰਫ ਉਦਾਂ ਹੀ ਕਹਿਣ ਆਇਆ ਸੀਗਾ ਵੀ ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਤਾਂ ਠੀਕ ਆ, ਦੱਸ ਦਿਓ।
ਕੋਈ ਨਹੀਂ, ਆਪੇ ਕਰ ਲੈਣਗੇ ਮੰਮੀ ਹੁਣੀ ਜੋ ਕਰਨਾ ਵਾ। ਤੁਹਾਨੂੰ ਦੱਸਣਾ, ਤੁਸੀਂ ਦੱਸੋ ਵਾਧੂ ਦੀਆਂ ਮੈਨੂੰ ਗੱਲਾਂ ਸੁਣਾਉਂਦੇ ਆ ਵੀ ਉਹਨੇ ਵਿੱਚ ਆਹ ਚੀਜ਼ ਆ ਗਈ ਤੇ ਇੰਨੇ ਵਿੱਚ ਤੂੰ ਆਹ ਲੈ ਲਈਆਂ ਵਾ। ਹੋਰ ਤੁਸੀਂ ਕਿੱਦਾਂ ਸੁਣਾਉਣਾ ਆ? ਇੰਨਾ ਵਧੀਆ ਮੇਰਾ ਮੂਡ ਸੀ ਨਾ, ਸਾਰਾ ਮੂਡ ਹੀ ਖਰਾਬ ਕਰਕੇ ਰੱਖਤਾ ਵਾ।
ਰੁਪਿੰਦਰ, ਤੂੰ ਉੱਚੀ ਉੱਚੀ ਬੋਲਣ ਡਈ, ਕੀ ਗੱਲ ਹੋਈ ਆ? ਕੀ ਕਹਿਣ ਡਿਆ ਸੀ ਜੋਬਨ ਤੈਨੂੰ?
ਗੱਲ ਮੰਮੀ ਜੀ ਕੀ ਹੋਣੀ ਆ?
ਹਾਂ।
ਬਾਹਰੋਂ ਆਇਆ ਵਾ ਤੇ ਬਸ ਹੋਰ ਆਪਣੀਆਂ ਹੀ ਡੈ ਪਿਆ ਆ ਸੁਣਾਉਣ।
ਕੀ ਆਂਦਾ ਵਾ?
ਕਹਿਣਾ ਮੰਮੀ ਜੀ ਇਹਨੇ ਕੀ ਆ, ਆ ਕੇ ਤੇ ਬਣਨ ਲੱਗਾ ਸੀ ਸਿਆਣਾ ਮੇਰੇ ਕੋਲ। ਇਹ ਕਿਸੇ ਵੀ ਚੀਜ਼ ਦੀ ਲੋੜ ਹੋਊਗੀ ਨਾ ਮੈਨੂੰ ਦੱਸੀ, ਐਦਾਂ ਆ ਓਦਾਂ ਆ। ਮੈਂ ਕਿਹਾ ਕੋਈ ਗੱਲ ਨਹੀਂ, ਮੰਮੀ ਹੁਣੀ ਹੈਗੇ ਆ ਸਭ ਕੁਝ ਕਰਨ ਵਾਸਤੇ। ਇਹਦੇ ਇਰਾਦੇ ਵਿੱਚ ਇਹ ਹੋਣਾ ਆ, ਚੱਲ ਮੈਨੂੰ ਦੱਸੂਗੀ, ਉਹਦੇ ਵਿੱਚ ਥੋੜੇ ਬਹੁਤੇ ਪੈਸੇ ਰੱਖੂੰਗਾ ਮੈਂ।
ਨੀ ਪਿਓ ਤੇਰੇ ਨੇ ਪ੍ਰਧਾਨ ਜੋ ਉਹਨੂੰ ਬਣਾਇਆ ਵਾ। ਹੁਣ ਵੀ ਜਿੱਦਣ ਕੱਲ ਮੈਂ ਗਈ ਹਾਂ ਤਾਂ ਕਹਿਣ ਡੇ ਸੀ ਆੜ੍ਹਤੀ ਵੱਲ ਘੱਲਿਆ ਉਹਨੂੰ ਵੀ ਜਾ ਪੈਸੇ ਲੈ ਕੇ ਆ।
ਨਾਲੇ ਮੇਰੀ ਗੱਲ ਸੁਣੋ ਇੱਕ ਹੋਰ, ਕੀ ਕਹਿੰਦਾ? ਕਹਿੰਦਾ ਵੀ ਇਹ ਜਦੋਂ ਮੇਰਾ ਵਿਆਹ ਕੀਤਾ ਸੀ ਨਾ, ਉਦੋਂ ਤਾਂ ਇਹ ਦੋਵਾਂ ਚੀਜ਼ਾਂ ਦੇ ਵਿੱਚ ਵਿਆਹ ਹੋ ਗਿਆ ਸੀ, ਤੇ ਜਿਹੜੀਆਂ ਜੋ ਦੋ ਚੀਜ਼ਾਂ ਤੂੰ ਲਈਆਂ ਵਾ ਨਾ, ਉਹਦੇ ਵਿੱਚ ਸਾਰਾ ਵਿਆਹ ਹੋ ਜਾਂਦਾ ਵਾ।
ਕਿਹੜੀਆਂ ਦੋ ਚੀਜ਼ਾਂ?
ਜਿਹੜੀ LED ਲਈ ਹੈ ਤੇ ਜਿਹੜੀਆਂ ਇੱਕ ਦੋ ਹੋਰ ਚੀਜ਼ਾਂ ਲਈਆਂ, ਉਹ ਸੁਣਾਉਣ ਡਿਆ ਜੇ ਵੀ ਉਹ ਲੈ ਕੇ ਦਿੱਤੀਆਂ ਆ।
ਤੇ ਤੂੰ ਉਹਨੂੰ ਕਹਿਣਾ ਸੀ ਵੀ ਸ਼ੁਕਰ ਕਰ ਵੀ ਮੰਮੀ ਡੈਡੀ ਨੇ ਤੇਰਾ ਵਿਆਹ ਕਰਤਾ, ਨਹੀਂ ਤੇ ਇਹਨੇ ਧੱਕੇ ਖਾਂਦਾ ਫਿਰਨਾ ਸੀ ਜਿੱਦਾਂ ਦੇ ਦੋ ਭਰਾ ਉੱਥੇ ਅੱਗੇ ਖਾਣ ਡਏ ਆ।
ਇੰਨੀ ਗੱਲ ਤੇ ਮੰਮੀ ਜੀ ਕਹੀ ਆ, ਫਿਰ ਗੱਲਾਂ ਕਰਦਾ ਕਰਦਾ ਫਿਰ ਉਹ ਤੁਰਿਆ ਜਾਂਦਾ ਰਿਹਾ, ਫਿਰ ਗੱਲ ਵੀ ਨਹੀਂ ਸੁਣੀ ਚੰਗੀ ਤਰ੍ਹਾਂ।
ਜਾਂਦਾ ਤੇ ਜਾਵੇ, ਇਹਦਾ ਮੂੰਹ ਅਸੀਂ ਨਹੀਂ ਸਿੱਧਾ ਕਰ ਸਕਦੇ। ਇਹ ਸਾਰੇ ਨਾ ਤੇਰੇ ਪਿਓ ਦੀਆਂ ਬੇੜੀਆਂ 'ਚ ਵੱਟੇ ਪਏ ਆ, ਜਿਹੜਾ ਇਹਨੂੰ ਚੁੱਕ ਲਿਆ ਕਲੰਕ ਖਾਨੇ ਨੂੰ।
ਮੰਮੀ ਜੀ ਇੰਨਾ ਨਹੀਂ ਸੋਚਣ ਦਿਆ ਵੀ ਚੱਲ ਮੇਰੀ ਕੱਲੀ ਕੱਲੀ ਭੈਣ ਦਾ ਵਿਆਹ ਵਾ ਤੇ ਮੈਂ ਇਹ ਕਿਹੜੀਆਂ ਗੱਲਾਂ ਕਰਨ ਦਿਆ ਵਾ ਕਿ ਤੇਰੇ ਤੇ ਇੰਨਾ ਖਰਚਾ ਹੋ ਗਿਆ, ਇੰਨਾ ਹੋ ਗਿਆ। ਇਹ ਗੱਲਾਂ ਇਹਦੇ ਕਰਨ ਵਾਲੀਆਂ ਨੇ?
ਨਹੀਂ ਉਹ ਭੈਣ ਸਮਝੇ ਤੇ ਤਾਂ ਵਾ ਨਾ, ਭੈਣ ਤੇ ਉਹ ਸਮਝਦਾ ਹੀ ਨਹੀਂਗਾ। ਉਹ ਤੇ ਸਾਡੇ ਘਰ ਨੂੰ ਨਾ ਲੁੱਟਣ ਆਇਆ ਵਾ, ਕਰਜ਼ਾ ਚੁੱਕਣ ਡਿਆ ਵਾ। ਜਦੋਂ ਕਰਜ਼ਾ ਜ਼ਿਆਦਾ ਹੋ ਗਿਆ, ਉਹ ਲੱਥਣਾ ਨਹੀਂ ਸਾਡੇ ਕੋਲ, ਫੇਰ ਪੈਲੀ ਨੂੰ ਹੱਥ ਲਾ ਕੇ ਬਹਿ ਜਾਊਗਾ।
ਇੰਨੀ ਗੱਲ ਤੇ ਮੈਂ ਸੁਣਾਤੀ ਆ। ਮੈਂ ਹੁਣ ਕਰਜ਼ਾ ਤੇ ਚੁੱਕੀ ਜਾਂਦੇ ਆ ਨਾ, ਤੇ ਮੁੜ ਕੇ ਜਿਹੜੇ ਨਾ ਮੁੜ ਕੇ ਪੈਲੀ ਨੂੰ ਹੱਥ ਲਾ ਲਿਓ, ਤੇ ਮੈਂ ਮੇਰੇ ਹਿੱਸੇ ਦੀ ਨਾ ਕਿਤੇ ਵੇਚ ਦਿਓ। ਆਪਣੇ ਤੇ ਭਾਈ ਜਿੱਦਾਂ ਮਰਜ਼ੀ ਕਰਦਾ ਰਹੋ।
ਤੇ ਚੰਗਾ ਤੇ ਤੇਰਾ ਪਿਓ ਨਹੀਂਗਾ ਜਿੰਨੇ ਉਹਨੂੰ ਗਾੜੀ ਲਾਇਆ ਵਾ। ਜੇ ਮੇਰੇ ਵੱਸ ਹੋਵੇ ਨਾ, ਦੋਵਾਂ ਜਾਣਿਆਂ ਨੂੰ ਝੋਲਾ ਫੜਾ ਕੇ ਤੇ ਘਰੋਂ ਬਾਹਰ ਕੱਢਾਂ ਮੈਂ।
ਮੰਮੀ ਜੀ ਕੀ ਕਰ ਸਕਦੇ ਆ, ਕਿੰਨਾ ਤਾਂ ਹੁਣ ਕਹਿ ਲਿਆ ਵਾ ਇਹਨਾਂ ਨੂੰ, ਹੋਰ ਬੰਦਾ ਕੀ ਕਵੇ।
ਇਹਨੂੰ ਚੰਗਾ ਭਲਾ ਪਤਾ ਵਾ ਵੀ ਸ਼ਹਿਰ ਗਏ ਆ, ਉਦੋਂ ਮੰਮੀ ਆਂਦੀ ਵੀ ਤੈਨੂੰ ਨਾਲ ਨਹੀਂ ਖੜਨਾ। ਕਿੱਦਾਂ ਆਣ ਕੇ ਪੁੱਛਣ ਡਿਆ ਵਾ, ਰੁਪਿੰਦਰ ਕਿਸੇ ਚੀਜ਼ ਦੀ ਲੋੜ ਵਾ? ਆਹੋ ਤੂੰ ਹੀ ਚੀਜ਼ਾਂ ਲੈ ਲੈ ਕੇ ਦੇਣੀਆਂ ਕਿ।
ਪੁੱਛਾਂ ਤੇ ਅੰਮੀ ਜੀ ਤਾਂ ਦਿਆ ਵਾ ਵੀ ਪੈਸੇ ਜਿਹੜੇ ਮਿਲਦੇ ਉਹ ਸਹੀ, ਹੋਰ ਕਿਹੜੀ ਗੱਲੋਂ ਡਿਆ ਆ, ਮੈਨੂੰ ਨੀ ਪਤਾ।
ਇਹੋ ਇਰਾਦਾ ਵਾ ਕਿ 10,000 ਦੇਣਗੇ, 5-6 ਹਜ਼ਾਰ ਦੀ ਚੀਜ਼ ਲਿਆਉਂਗਾ, ਬਾਕੀ ਜੇਬ 'ਚ ਪਾਉਂਗਾ।
ਉਹੋ ਹੀ ਨਾ।
ਉਹ ਕੰਮ ਪਰ ਮੈਂ ਹੋਣ ਨਹੀਂ ਦੇਣੇ। ਮੈਨੂੰ ਇਹਨਾਂ ਦੀਆਂ ਕਰਤੂਤਾਂ ਦਾ ਪਤਾ ਸਾਰੀਆਂ ਦਾ ਵੀ ਇਹਨਾਂ ਨੇ ਕਰਨਾ ਕੀ ਆ।
ਚੱਲ ਅੰਮੀ ਜੀ, ਜਿਹੜਾ ਕੋਈ ਕੰਮ ਕਰਨਾ ਹੁੰਦਾ ਵਾ ਨਾ, ਖੁਦ ਆਪ ਕਰ ਲਿਆ ਕਰੋ।
ਛੱਡ ਇਹ ਗੱਲਾਂ ਤੂੰ ਸਾਰੀਆਂ, ਚੱਲ ਆਪਣਾ ਕੰਮ ਕਰ ਤੂੰ, ਸਮਾਨ ਸਮੂਨ ਪਾ। ਇਹਦੇ ਕੰਮ ਤੇ ਇਹੋ ਹੀ ਰਹਿਣੇ ਆ, ਨਿਕੰਮਾ ਕਿਸੇ ਥਾਂ ਦਾ ਨਾ ਹੋਵੇ ਤੇ। ਜਾ ਜਾ ਕੇ ਸਮਾਨ ਪਾ ਤੂੰ।
ਚੱਲ ਠੀਕ ਆ।
ਕੁੜੀ ਦੀਆਂ ਨਜ਼ਰਾਂ ਵਿੱਚ ਚੰਗਾ ਬਣ ਡਿਆ ਨਾ ਵੀ ਮੈਨੂੰ ਦੱਸ ਕੋਈ ਚੀਜ਼ ਚਾਹੀਦੀ ਆ, ਤੇ ਉਹਨੂੰ ਸਾਰਾ ਤੇਰੀਆਂ ਕਰਤੂਤਾਂ ਦਾ ਪਤਾ ਵਾ। ਚੀਜ਼ ਚਾਹੀਦੀ ਆ, ਚੀਜ਼ਾਂ ਲਿਆਉਣ ਨੂੰ ਅਸੀਂ ਜੀਂਦੇ ਜਾਗਦੇ ਬੈਠੇ ਆ। ਤੇਰੇ ਤੇ ਅਜੇ ਕੀ ਆਇਆ ਵਾ? ਅੱਜ ਚੀਜ਼ ਲਿਆ ਕੇ ਦਵੇਂਗਾ, ਕੱਲ ਨੂੰ ਤੇਰੀ ਘਰ ਦੀ ਏਡੀ ਜ਼ਬਾਨ ਵਾ, ਉਹ ਮਿਹਣੇ ਮਾਰੂਗੀ, ਮੇਰੇ ਘਰ ਵਾਲੇ ਨੇ ਲਿਆ ਕੇ ਦਿੱਤਾ ਸੀਗਾ। ਮੇਰੇ ਕੋਲ ਨਹੀਂ ਇਹ ਗੱਲਾਂ ਸੁਣੀਆਂ ਜਾਣੀਆਂ।
ਦੱਸ ਤੇ ਮੈਂ ਤਾਂ ਇੰਨੀ ਗੱਲ ਪੁੱਛਣ ਹੀ ਗਿਆ ਸੀ ਨਾ ਕਿ ਜੇ ਕਿਸੇ ਚੀਜ਼ ਦੀ ਲੋੜ ਵਾ ਤਾਂ ਮੈਨੂੰ ਦੱਸ ਦੇ। ਕੀ ਮਾੜਾ ਮੈਂ ਕਹਿ ਲੱਗਾ ਇਹਦੇ ਵਿੱਚ? ਜੇ ਕੁਛ ਕਹਿ ਦੋ ਤਾਂ ਵੀ ਗੱਲਾਂ, ਨਾ ਕਹੋ ਤੇ ਸਾਨੂੰ ਪੁੱਛਦੇ ਨਹੀਂ ਗੇ। ਹੁਣ ਜੇ ਕਰਜ਼ੇ ਵਾਲੀ ਗੱਲ ਵਾ ਤੇ ਮੰਮੀ ਹੁਣਾਂ ਮੈਨੂੰ ਕਿਹਾ ਸੀਗਾ।
ਬੋਲਦੇ ਨਹੀਂ, ਕੀ ਹੋਇਆ ਵਾ? ਇਕੱਲੇ ਗੱਲਾਂ ਕਰੀ ਜਾਂਦੇ।
ਗੱਲਾਂ ਮੈਂ ਕਾਹਦੀਆਂ ਕਰਨੀਆਂ, ਰੁਪਿੰਦਰ ਵੱਲ ਗਿਆ ਹਾਂ ਬੁਰਿਆਂ ਪਾਪਾਂ ਨੂੰ। ਮੈਂ ਸੋਚਿਆ ਸੀ, ਮੈਂ ਕਿਹਾ ਚੱਲ ਪੁੱਛ ਆਉਣਾ ਜਾ ਕੇ ਉਹਨੂੰ ਵੀ ਚੱਲ ਤੇਰਾ ਵਿਆਹ ਵਾ ਤੇ ਜੇ ਕਿਸੇ ਚੀਜ਼ ਦੀ ਲੋੜ ਵਾ ਜਾਂ ਤੇਰੇ ਦਿਲ 'ਚ ਕੋਈ ਖੁਆਇਸ਼ ਹੈਗੀ ਤਾਂ ਦੱਸ ਦੇ। ਤੇ ਨਾ ਪਤਾ ਨਹੀਂ ਕੀ ਸੋਚਦੀ ਰਹਿੰਦੀ ਆਪਣੇ ਦਿਮਾਗ 'ਚ।
ਉਹ ਚੱਲ ਤੁਸੀਂ ਕਿਉਂ ਕਰਦੇ ਜੇ ਇਦਾਂ? ਤੁਹਾਨੂੰ ਪਤਾ ਤੇ ਹੈਗਾ ਵਾ ਉਹਦਾ ਸੁਭਾਅ ਹੀ ਇਦਾਂ ਦਾ ਵਾ। ਉਹਦਾ ਹੁਣ ਵਿਆਹ ਵਾ ਤੇ ਤੁਸੀਂ ਨਾ ਕੋਈ ਵੀ ਗੱਲਬਾਤ ਕਰਿਓ। ਜੇ ਉਹਦਾ ਸੁਭਾਅ ਬਦਲਣਾ ਹੋਊਗਾ ਤੇ ਆਪੇ ਬਦਲ ਜਾਣਾ ਵਾ।
ਯਾਰ ਬਦਲਣਾ ਕੀ ਸੁਭਾਅ ਇਹਦੇ ਵਿੱਚ? ਜੋ ਤੋਂ ਤੇ ਇੰਨੀ ਚੀਜ਼ ਨਹੀਂ ਵੇਖਦੀ ਵੀ ਮੇਰੇ ਤੋਂ ਵੱਡਾ ਵਾ ਤੇ ਮੈਂ ਕਿੱਦਾਂ ਬੋਲਣਾ ਵਾ। ਇੱਥੇ ਇਦਾਂ ਕਰਦੀ ਤੇ ਗਾਂਹ ਜਾ ਕੇ ਕਰੂਗੀ।
ਚੱਲ ਕੋਈ ਨਹੀਂ, ਤੁਸੀਂ ਨਾ ਕਿਹਾ ਕਰੋ। ਤੁਹਾਨੂੰ ਪਤਾ ਤੇ ਹੈਗਾ ਵਾ ਉਹਦੀ ਜਿੱਦ ਬੜੀ ਆ, ਤੇ ਜਦੋਂ ਬੰਦਾ ਜਿੱਦ ਕਰਦਾ ਹੋਵੇ ਨਾ, ਫਿਰ ਨਹੀਂ ਉਹਨੂੰ ਬਾਰ-ਬਾਰ ਕਹੀਦਾ।
ਉਹ ਮੈਂ ਕੀ ਕਹਿਣਾ ਵਾ, ਮੇਰੇ ਕਹਿਆ ਕੋਈ ਸਮਝੇ ਤੇ ਫੇਰ ਹੀ ਮੈਂ ਕਵਾਂ। ਤੇ ਉਹਨੂੰ ਆਪ ਸਮਝਾਇਆ ਕਰ, ਉਹਨੂੰ ਕਹੀਂ ਵੀ ਰੁਪਿੰਦਰ ਇਦਾਂ ਨਹੀਂ ਕਰੀਦਾ, ਠੰਡਾ ਸੁਭਾਅ ਰੱਖੀਦਾ ਵਾ। ਨਾਲੇ ਅਗਲੇ ਘਰ ਜਾ ਕੇ ਉਹਨਾਂ ਥੋੜੀ ਇਹਦੇ ਨਖਰੇ ਝੱਲਣੇ ਨੇ।
ਉਹ ਕੋਈ ਗੱਲ ਨਹੀਂ, ਜਦੋਂ ਆਪਣੇ ਘਰ ਜ਼ਿੰਮੇਵਾਰੀ ਪੈ ਜਾਂਦੀ ਆ ਨਾ, ਸਾਰੀਆਂ ਅਕਲਾਂ ਆ ਜਾਂਦੀਆਂ ਹੁੰਦੀਆਂ ਵਾ। ਨਾਲੇ ਤੁਸੀਂ ਮੈਨੂੰ ਕਹਿਣ ਦੇ ਜੇ ਸਮਝਾਉਣ ਵੱਲੋਂ, ਤੁਹਾਡੇ ਕਹਿਣ ਤੇ ਸਮਝਦੀ ਨਹੀਂ ਹੈਗੀ। ਜਿਹੋ ਜਿਹਾ ਤੁਸੀਂ ਸਮਝਾ ਲੈਣਾ ਵਾ, ਮੈਂ ਥੋੜੀ ਸਮਝਾ ਸਕਦੀ ਆ। ਸਮਝਾਉਣਾ ਫਰਜ਼ ਆ ਮੰਮੀ ਹੁਣਾਂ ਦਾ, ਜਿਨ੍ਹਾਂ ਨੂੰ ਪਤਾ ਵਾ ਵੀ ਅਗਲੇ ਘਰ ਕਿੱਦਾਂ ਰਹਿਣਾ ਵਾ ਤੇ ਕਿੱਦਾਂ ਨਹੀਂ। ਅਸੀਂ ਕੀ ਸਮਝਾ ਲੈਣਾ ਵਾ, ਸਾਡੇ ਨਾਲ ਵੱਧ ਤੇ ਉਹ ਆਪ ਸਿਆਣੀ ਆ।
ਚਲ ਕੋਈ ਗੱਲ ਨਹੀਂ। ਨਾਲੇ ਮੈਂ ਦੱਸਣਾ ਸੀਗਾ ਵੀ ਅੱਜ ਨਾ ਅਸੀਂ ਪੈਲਸ ਬੁੱਕ ਕਰਾਉਣ ਜਾਣਾ ਵਾ।
ਅੱਛਾ।
ਪੈਸੇ ਲਏ ਸੀ ਨਾ ਆੜ੍ਹਤੀਏ ਕੋਲ, ਤੇ ਉਹ ਘਰੇ ਪਤਾ ਨਹੀਂ ਅੱਜ ਡੈਡੀ ਖਰੇ ਕਹਿਣ ਡੇ ਵੀ ਆ ਗਿਆ ਮੈਸੇਜ ਖਰੇ, ਤੇ ਮੈਨੂੰ ਪਤਾ ਨਹੀਂ ਕਹਿਣ ਡੇ ਸੀਗੇ, ਤੇ ਉਧਰੋਂ ਜਾਣਾ ਵਾ ਅੱਜ, ਤੇ ਚੱਲ ਮੈਂ ਕਿਹਾ ਪੈਲਸ ਬੁੱਕ ਕਰਾਈਏ ਤੇ ਕੰਮ ਨਿਬੜ ਜੂਗਾ।
ਕੋਈ ਨਹੀਂ, ਤੁਸੀਂ ਕਰਾਓ, ਬਾਕੀ ਫਿਕਰ ਨਾ ਕਰਿਆ ਕਰੋ। ਤੁਸੀਂ ਜਿਹੜੀ ਗੱਲ ਕਰਨੀ ਹੁੰਦੀ ਡੈਡੀ ਜੀ ਨਾਲ ਕਰ ਲਿਆ ਕਰੋ, ਰੁਪਿੰਦਰ ਨਾਲ ਤੇ ਕੋਈ ਫਾਇਦਾ ਨਹੀਂ ਹੈਗਾ ਗੱਲ ਕਰਨ ਦਾ।
ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ।
ਹਾਂਜੀ।
ਹੁਣ ਡੈਡੀ ਦੇ ਨਾਲ ਹੋ ਕੇ ਸਾਰੀਆਂ ਤਿਆਰੀਆਂ ਕਰਨ ਡਿਆ ਵਾਂ। ਡੈਡੀ ਮੈਨੂੰ ਕਹੀ ਜਾਣ ਡੇ ਵੀ ਤੁਸੀਂ ਵੀ ਆਪਣੀਆਂ ਤਿਆਰੀਆਂ ਕਰੋ, ਕੱਪੜੇ ਲੀੜਾ ਸਵਾਓ ਵਿਆਹ ਜਾਣ ਵਾਸਤੇ, ਤੇ ਤੁਸੀਂ ਮੰਮੀ ਨਾਲ ਮਾੜੀ ਜਿਹੀ ਬਹਾਨੇ ਗੱਲ ਕਰਿਓ, ਕਹਿਓ ਵੀ ਮੰਮੀ ਅਸੀਂ ਜਾਣਾ ਵਾ ਕਿ ਨਹੀਂ ਜਾਣਾ।
ਕੋਈ ਨਹੀਂ, ਪੁੱਛ ਦਿੰਨੀ ਆ, ਪਰ ਮੰਮੀ ਨੇ ਮੈਨੂੰ ਪਤਾ ਮੰਨਣਾ ਤੇ ਹੈ ਨਹੀਂ ਆ। ਤੁਹਾਨੂੰ ਪਤਾ ਤੇ ਹੈਗਾ ਵਾ, ਉਹ ਅੱਗੇ ਸਾਨੂੰ ਕਿਸੇ ਸ਼ਗਨ ਸਵਾਰਥ ਤੇ ਨਾਲ ਲੈ ਕੇ ਗਏ ਆ ਤੇ ਹੁਣ ਵੀ ਨਹੀਂ ਉਹਨਾਂ ਨੇ ਜਾਣ ਦੇਣਾ, ਪਰ ਫਿਰ ਵੀ ਮੈਂ ਪੁੱਛ ਲੂੰਗੀ ਇੱਕ ਵਾਰੀ।
ਮੈਂ ਵੀ ਇਹੋ ਚੀਜ਼ 'ਚ ਡਰਨ ਡਿਆ ਵਾਂ। ਲੋਕਾਂ ਤੇ ਫੇਰ ਇਹੋ ਕਹਿਣਾ ਵਾ ਨਾ ਵੀ ਭਰਾ ਭਰਜਾਈ ਖੁਸ਼ ਨਹੀਂ ਗਏ ਤੇ ਤਾਂ ਕਰਕੇ ਨਹੀਂ ਗਏ ਇਹਨਾਂ ਦੇ ਨਾਲ।
ਚਲੋ ਕੋਈ ਨਹੀਂ, ਇਹ ਗੱਲਾਂ ਜ਼ਿਆਦਾ ਚਿਰ ਲੁਕੀਆਂ ਨਹੀਂ ਹੁੰਦੀਆਂ, ਕਦੇ ਨਾ ਕਦੇ ਤੇ ਸਾਹਮਣੇ ਆਉਣੀਆਂ ਹੀ ਆ। ਜੋ ਸੋਚਦੇ ਆ ਸੋਚੀ ਜਾਣ ਦੋ, ਜਿੱਦਾਂ ਸਾਨੂੰ ਕਹਿਣਗੇ ਅਸੀਂ ਉਦਾਂ ਹੀ ਕਰਨਾ ਵਾ।
ਚੱਲ ਕੋਈ ਨਹੀਂ, ਬਹਿ ਤੂੰ, ਮੈਂ ਕੰਮ ਕਰਾਂ ਵਾਂ ਕੋਈ। ਮੈਂ ਡੈਡੀ ਨੂੰ ਪੁੱਛਾਂ ਜੇ ਪੈਲਸ ਵੇਖਣ ਜਾਣਾ ਵਾ ਤੇ ਚੱਲ ਵੇਖ ਆਈਏ ਉਹ ਵੀ ਅੱਜ।
ਤੁਸੀਂ ਡੈਡ ਜੀ ਨਾਲ ਬਾਹਰ ਅੰਦਰ ਹੀ ਗੱਲ ਕਰਿਆ ਕਰੋ ਤੇ ਡੈਡ ਜੀ ਨੂੰ ਕਹਿ ਦਿਆ ਕਰੋ ਵੀ ਜਿਹੜੀ ਗੱਲ ਡੈਡ ਜੀ ਮੈਨੂੰ ਕਹਿਣੀ ਹੁੰਦੀ ਹੈ, ਮੰਮੀ ਨੂੰ ਨਾ ਦੱਸਿਆ ਕਰੋ। ਫਿਰ ਬੁਰਾ ਭਲਾ ਇੱਕ ਦੂਜੇ ਨਾਲ ਜਦੋਂ ਖਿੱਚਦੇ ਆ ਨਾ ਘਰ, ਮੈਨੂੰ ਉਦੋਂ ਨਹੀਂ ਚੰਗਾ ਲੱਗਦਾ।
ਚੱਲ ਕੋਈ ਨਹੀਂ।
ਤੁਸੀਂ ਕਰ ਲਓ। ਇਹਨਾਂ ਦੇ ਮਨ 'ਚ ਤੇ ਇਹੀ ਗੱਲ ਆਉਂਦੀ ਆ ਵੀ ਰੁਪਿੰਦਰ ਦੀ ਕੋਈ ਚੀਜ਼ ਰਹਿ ਨਾ ਜਾਵੇ, ਕੋਈ ਗੱਲ ਮਨ 'ਚ ਨਾ ਰੱਖੇ ਵੀ ਮੈਂ ਇਸ ਚੀਜ਼ ਤੋਂ ਰਹਿ ਗਈ ਆ। ਪਰ ਇਹਨਾਂ ਨੂੰ ਕੀ ਪਤਾ ਵਾ, ਇਹਨਾਂ ਦੇ ਘਰੋਂ ਬਾਹਰ ਜਾਣ ਤੇ ਉਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੀ ਆ। ਉਹ ਤੇ ਕਿਸੇ ਨੂੰ ਨਾਲ ਰੱਖ ਕੇ ਰਾਜੀ ਨਹੀਂ ਹੈਗੀ, ਤੇ ਅਸੀਂ ਕਿਉਂ ਉਹਦੀਆਂ ਗੱਲਾਂ 'ਚ ਪੈਂਦੇ ਰਹਿਣਾ ਵਾ? ਨਾਲੇ ਮੰਮੀ ਕਿਹੜਾ ਬੋਲਣ ਲੱਗਿਆ ਕੁਝ ਵਹਿੰਦੇ ਆ? ਜੇ ਕਹਿਣਗੇ ਤੇ ਨਾਲ ਚੱਲ ਜਾਂਗੇ, ਤੇ ਜੇ ਨਾ ਕਹਿਣਗੇ ਤੇ ਨਾ ਜਾਵਾਂਗੇ।
ਜੋਬਨ, ਇਹ ਕਰਨ ਡਿਆ ਵਾ?
ਉਹ ਡੈਡੀ, ਕੱਖ ਹੀ ਬੜਾ ਹੋ ਗਿਆ ਵਾ ਤੇ ਮੇਰਾ ਤਾਂ ਨਾ
ਉਹ ਪੁੱਤ, ਅਜੇ ਤੇ ਪਾਣੀ ਲਾਏ ਨੂੰ 2 ਦਿਨ ਹੀ ਹੋਏ ਆ ਤੇ ਗਿੱਲਾ ਤੇ ਹੈਗਾ ਵਾ, ਬਾਅਦ ਚ ਕਿਤੇ ਪੁੱਟ ਲਈਂ ਇਹਨੂੰ ਵਤਰਾ।
ਮੈਂ ਕਿਹਾ ਚੱਲ ਜੇ ਗਿੱਲਾ ਵਾ ਤੇ ਚੱਲ ਪਟੋ ਜੂ ਸੌਖਾ।
ਮੈਂ ਆਇਆ ਤੇਰੇ ਵੱਲ।
ਦੱਸੋ।
ਪੈਸੇ ਦਾ ਮੈਸੇਜ ਤੇ ਮੈਨੂੰ ਆ ਗਿਆ ਵਾ।
ਅੱਛਾ, ਆ ਗਿਆ?
ਹਾਂ।
ਚਲੋ ਆ ਵੀ ਵਧੀਆ ਹੋ ਗਿਆ।
ਤੇ ਮੇਰਾ ਇਰਾਦਾ ਸੀ ਚੱਲਦੇ ਤੇ ਆਪਣਾ ਪੈਲਸ ਕਰ ਆਉਂਦੇ।
ਕੋਈ ਗੱਲ ਨਹੀਂ, ਕਰ ਆਉਂਦੇ ਆ। ਪੈਲਸ ਇਹ ਆ ਵੀ ਫਿਰ ਥੋੜਾ ਹਿਸਾਬ ਨਾਲ ਵੇਖ ਲਾਂਗੇ।
ਓਏ ਆਹੋ, ਤਾਂ ਹੀ ਮੈਂ ਆਖਣ ਡਿਆ ਵਾਂ।
ਹਾਂ, ਮੁੜ ਕੇ ਤੁਹਾਨੂੰ ਪਤਾ ਖਰਚਾ।
ਕਿੱਧਰ ਦੀਆਂ ਸਲਾਵਾਂ ਹੋਣ ਡਈਆਂ ਵਾ ਅੱਜ? ਇਹਨੂੰ ਕਿੱਥੇ ਨਾਲ ਲੈ ਕੇ ਜਾਣਾ ਵਾ?
ਉਹ ਮੇਰਾ ਇਰਾਦਾ ਸੀ, ਮੈਂ ਕਿਹਾ ਚੱਲ ਪੈਲਸ ਕਰ ਆਉਂਦੇ ਆ।
ਪੈਲਸ ਕਰਨ ਚੱਲੇ ਜੇ ਨਾ, ਕੋਈ ਵਧੀਆ ਕਰਕੇ ਆਇਓ, ਫ੍ਰੀ ਵਾਲਾ ਕੋਈ ਜੰਜ ਘਰ ਨਾ ਕਰ ਆਇਓ। ਕੁੜੀ ਦੀ ਬਰਾਤ ਆਉਣੀ ਆ ਤੇ ਵਿਆਹ ਧੂਮ ਧਾਮ ਨਾਲ ਕਰਨਾ ਆਪਾਂ।
ਨਹੀਂ ਰਮਨ, ਚੰਗਾ ਹੀ ਕਰਕੇ ਆਵਾਂਗੇ।
ਇਹਨੂੰ ਨਾਲ ਲੈ ਕੇ ਫੇਰ ਤੇ ਬਹੁਤ ਚੰਗਾ ਹੋਊਗਾ। ਜਿੱਦਾਂ ਉੱਥੇ LCD ਵਾਰੀ ਕਰਦਾ ਸੀ ਨਾ, ਇਹੋ ਹੀ ਲੈ ਲਈਏ, ਇਹੋ ਹੀ ਲੈ ਲਈਏ ਨਿੱਕੀ ਜਿਹੀ, ਉਦਾਂ ਹੀ ਪੈਲਸ ਵਾਰੀ ਕਰਨਾ ਵਾ ਇਹਨੇ।
ਉਹ ਨਹੀਂ ਮੰਮੀ, ਕੋਈ ਗੱਲ ਨਹੀਂ, ਪੈਲਸ ਆ ਪਿੰਡ ਵਾਲਾ ਬੜਾ ਵੱਡਾ ਵਾ।
ਮੇਰਾ ਤਾਂ ਇਰਾਦਾ ਇਹੋ ਕਰ ਲਈਏ।
ਨਾਲੇ ਇਹ ਹੈ ਨਾ ਵੀ ਸਮਾਨ ਵੀ ਖੜਨਾ ਕੋਈ ਜਾਂ ਵੀ ਫੇਰੇ ਮਾਰਨੇ ਆ ਤੇ ਸੌਖਾ ਰਹੂਗਾ ਕੰਮ।
ਵੀ ਘਰ ਦੇ ਲਾਗੇ ਆ।
ਹਾਂ।
ਚੱਲ ਇਹੋ।
ਵੇਖ ਲਿਓ, ਚੰਗਾ ਹੋਊ ਨਾ ਵੀ ਸਜਾਵਟ ਪੂਰੀ ਹੋਣੀ ਚਾਹੀਦੀ ਆ, ਕੱਲੀਆਂ ਕੰਧਾਂ ਹੀ ਨਾ ਹੋਣ, ਥੱਲੇ ਮੈਟ ਮੂਟ ਐਨ ਨਵੇਂ ਵਿਛਾਉਣ।
ਉਹ ਰਮਨ, ਜਦੋਂ ਅਸੀਂ ਜਾਣਾ ਵਾ, ਸਾਰੇ ਕੰਮ ਕਰਕੇ ਹੀ ਆਵਾਂਗੇ, ਕਸਰ ਨਹੀਂ ਕੋਈ ਰਹਿਣ ਦਿੰਦੇ।
ਚੱਲ ਠੀਕ ਆ, ਜੇ ਕਰਕੇ ਆਓਗੇ ਤੇ।
ਚੰਗਾ ਫਿਰ ਮੈਂ ਨਾ ਚੱਲਾਂ, ਮੈਂ ਵੇਖਾਂ ਘਰ ਕੋਈ ਕੰਮ।
ਮੈਂ ਵੀ ਆ ਗਿਆ ਬਸ।
ਹਾਂ।
ਹਾਂਜੀ।
ਵੇ ਤੂੰ ਤਾਂ ਮੇਰੀ ਗੱਲ ਸੁਣ ਹਾਂ, ਇੱਧਰ ਆ।
ਹਾਂਜੀ।
ਤੂੰ ਕੀ ਪ੍ਰਧਾਨ ਬਣਿਆ ਵਾ? ਰੁਪਿੰਦਰ ਨੂੰ ਕੀ ਆਂਦਾ ਸੀ ਵੀ ਜੇ ਕਿਸੇ ਚੀਜ਼ ਦੀ ਲੋੜ ਵਾ ਤੇ ਮੈਨੂੰ ਦੱਸ। ਤੂੰ ਬੜੀਆਂ ਚੀਜ਼ਾਂ ਲਿਆ ਲਿਆ ਕੇ ਦੇਣੀਆਂ ਵਾ। ਅਸੀਂ ਜੀਂਦੇ ਜਾਗਦੇ ਬੈਠੇ ਆ ਜੇ ਮਾਂ ਪਿਓ, ਤੇਰੇ ਸਿਰ ਤੇ ਕੁਛ ਨਹੀਂ ਆਇਆ। ਤੇਰਾ ਇਰਾਦਾ ਇਹ ਹੋਣਾ ਵਾ ਵੀ ਰੁਪਿੰਦਰ ਮੈਨੂੰ ਕਹਿ ਦੂਗੀ ਵੀ ਫਲਾਣੀ ਚੀਜ਼ ਦੀ ਲੋੜ ਵਾ, ਮੈਂ ਲਿਆ ਦੂੰਗਾ, ਤੇ ਸਾਰੀ ਉਮਰ ਦੋਵੇਂ ਜੀ ਮਿਹਣੇ ਮਾਰਦੇ ਰਵਾਂਗੇ, ਤੇਰੇ ਵਿਆਹ ਤੇ ਅਸੀਂ ਆਹ ਕੀਤਾ, ਤੇਰੇ ਵਿਆਹ ਤੇ ਅਸੀਂ ਆਹ ਕੀਤਾ। ਇਹ ਸੁਣਨ ਦੀ ਨਾ ਸਾਨੂੰ ਆਦਤ ਨਹੀਂ ਹੈਗੀ। ਆਪਣੀ ਸਿਆਣਪ ਆਪਣੇ ਕੋਲ ਰੱਖਿਆ ਕਰ, ਸਾਡੀਆਂ ਗੱਲਾਂ 'ਚ ਬਹੁਤਾ ਵੱਧ ਚੜ੍ਹ ਕੇ ਬੋਲਿਆ ਨਾ ਕਰ।
ਮੈਂ ਤੇ ਮੰਮੀ ਤਾਂ ਰੁਪਿੰਦਰ ਵੱਲ ਗਿਆ ਸੀਗਾ ਵੀ ਚੱਲ ਜੇ ਉਹਦੇ ਮਨ ਵਿੱਚ ਮੇਰੇ ਵਾਸਤੇ ਕੋਈ ਗੁੱਸਾ ਵਾ ਤੇ ਵਿਆਹ ਤੋਂ ਬਾਅਦ ਨਾ ਰਵੇ, ਕੱਲ ਨੂੰ ਅਸੀਂ ਭੈਣ ਭਰਾਵਾਂ ਇੱਕ ਦੂਜੇ ਨੂੰ ਮਿਲਣਾ ਵਾ।
ਵੇ ਤੈਨੂੰ ਮਿਲਣ ਦੀ ਕੋਈ ਲੋੜ ਨੀ ਗੀ, ਅਸੀਂ ਮਾਂ ਪਿਓ ਹੈਗੇ ਆ ਮਿਲਣ ਵਾਲੇ। ਤੂੰ ਮਿਲਣਾ ਵਾ, ਪੱਲੇ ਤੇਰੇ ਧੇਲਾ ਨੀਗਾ, ਮੇਰੀ ਕੁੜੀ ਨੂੰ ਮਿਲਣ ਡਿਆ ਵਾ। ਜਾ, ਜਾ ਕੇ ਕੰਮ ਕਰ, ਚੱਲ ਜਾ ਆਪਣੇ ਪਿਓ ਨਾਲ, ਉਹਨੂੰ ਤਾਂ ਮਗਰ ਲਾਇਆ ਹੀ ਆ ਤੂੰ ਹੁਣ।
ਪਤਾ ਨਹੀਂ ਵੀ ਕਿੱਦਾਂ ਦਾ ਵਾ ਤੇ ਪਿਓ ਦੇ ਨਾ ਸਿਰ ਦੇ ਵਿੱਚ ਕੀ ਧੂੜਿਆ ਵਾ, ਜਿੱਦਾਂ ਇਹ ਕਹਿੰਦਾ ਵਾ ਉਦਾਂ ਹੀ ਪਿਓ ਕਰਦਾ ਵਾ। ਮੇਰੀ ਤਾਂ ਗੱਲ ਸੁਣਦੇ ਹੀ ਨਹੀਂਗੇ ਵੀ ਕਿਹੜੀ ਗੱਲ ਕਰਨ ਡਈ ਆ ਤੇ ਕਿਹੜੀ ਨਹੀਂ। ਭੱਜੇ ਆਉਂਦੇ ਇਹਦੇ ਵੱਲ, ਚੱਲ ਹਾਂ ਜੋਬਨ ਫਲਾਣੇ ਥਾਂ ਚੱਲੀਏ, ਚੱਲ ਹਾਂ ਜੋਬਨ ਢਿੰਗੜੇ ਥਾਂ ਚੱਲੀਏ।
ਰੁਪਿੰਦਰ ਦਾ ਸੁਭਾਅ ਨਾ ਮੈਨੂੰ ਥੋੜਾ ਤੇਜ਼ ਜਿਹਾ ਲੱਗਣ ਡਿਆ ਵਾ। ਸਾਡੇ ਘਰ 'ਚ ਤੇ ਹੁਣ ਕੋਈ ਵੀ ਨਹੀਂ ਇਦਾਂ ਦਾ ਹੈਗਾ। ਹੁਣ ਮੈਂ ਕਿਹਦੇ ਨਾਲ ਗੱਲ ਕਰਾਂ? ਇਹਨਾਂ ਨੂੰ ਤੇ ਮੈਂ ਕੁਝ ਕਹਿ ਨਹੀਂ ਸਕਦੀ। ਮੰਮੀ ਨਾਲ ਗੱਲ ਕਰਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹੋਰ ਠੀਕ ਠਾਕ? ਹਾਂਜੀ ਠੀਕ ਆ। ਕੁਛ ਨਹੀਂ, ਬਸ ਬੈਠੀ ਇੱਦਾਂ ਹੀ, ਬਸ ਵਿਆਹ ਦੀਆਂ ਤਿਆਰੀਆਂ ਚੱਲਣ ਡੀਆਂ। ਹਾਂਜੀ ਹਾਂਜੀ। ਤੇ ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ। ਮੈਨੂੰ ਨਾ ਕੁੜੀ ਦਾ ਸੁਭਾਅ ਨਹੀਂ ਸਹੀ ਲੱਗਾ। ਹਾਂਜੀ, ਨਹੀਂ ਤੇ ਉਹਨੂੰ ਕੀ ਲੋੜ ਸੀ ਗੱਲਾਂ ਕਰਨ ਦੀ? ਅਸੀਂ ਜਦੋਂ ਸ਼ਹਿਰ ਗਏ ਸੀ ਸਮਾਨ ਲੈਣ ਤੇ ਦੱਸਣ ਡਈ ਸੀ ਅਸੀਂ ਇੰਨੇ ਇੰਨੇ ਦੀ LCD ਲਈ ਆ, ਇੰਨੇ ਦਾ ਸਮਾਨ ਬਣਾਇਆ ਵਾ, ਉਹ ਆ ਜੇ ਆ। ਨਹੀਂ, ਉਹ ਵੀ ਗੱਲ ਸਹੀ ਆ, ਸ਼ਾਇਦ ਮੈਨੂੰ ਭੁਲੇਖਾ ਹੀ ਲੱਗਾ ਹੋਵੇ ਕੁਛ। ਹਾਂਜੀ ਹਾਂਜੀ, ਚਲੋ ਠੀਕ ਆ ਫਿਰ, ਠੀਕ ਆ।
ਸੰਦੀਪ ਬੈਠੀ ਆ?
ਹਾਂਜੀ, ਆ ਗਏ ਤੁਸੀਂ?
ਆਓ, ਪੈਲਸ ਬੁੱਕ ਕਰ ਆਏ ਆ, ਹਲਵਾਈਆਂ ਨੂੰ ਸਾਈ ਸੁਈ ਦੇ ਆਏ ਆ।
ਠੀਕ ਆ, ਚਲੋ ਵਧੀਆ ਵਾ।
ਤੇ ਤਿਆਰੀਆਂ ਹੋ ਗਈਆਂ ਲਗਭਗ ਸਾਰੀਆਂ ਮੇਰੇ ਹਿਸਾਬ ਨਾਲ।
ਹਾਂਜੀ, ਚਲੋ ਜਿਹੜਾ ਕੰਮ ਹੋ ਗਿਆ ਉਹ ਵਧੀਆ।
ਹਨਾ? ਹਾਂ ਹਾਂ। ਸੰਦੀਪ, ਮੈਂ ਤੂੰ ਬੜੀ ਚੁੱਪਚਾਪ ਬੈਠੀ ਆ।
ਹਾਂਜੀ। ਨਹੀਂ ਨਹੀਂ, ਮੈਂ ਕਿਉਂ ਚੁੱਪ ਬਹਿਣਾ ਵਾ? ਮੈਂ ਤਾਂ ਸਾਰੀਆਂ ਵਿਆਹ ਦੀਆਂ ਤਿਆਰੀਆਂ ਵੀ ਕਰ ਲਈਆਂ ਵਾ, ਕੱਪੜੇ ਵੀ ਰੱਖ ਲਏ ਸਾਰੇ, ਸਾਰਿਆਂ ਨੂੰ ਸੁਣਾ ਵੀ ਦੇ ਦਿੱਤਾ ਵਾ।
ਫਿਰ ਤੇ ਵਧੀਆ ਵਾ।
ਹਾਂਜੀ। ਲਵਲੀ, ਮੇਰੀ ਗੱਲ ਸੁਣ, ਚੱਲ ਕੱਲ ਨੂੰ ਵਿਆਹ ਤੋਂ ਬਾਅਦ ਕੋਈ ਗੱਲ ਹੋ ਗਈ ਤੇ ਸਾਡਾ ਸਾਥ ਦੇਵੇਂਗਾ ਕਿ ਆਪਣੀ ਘਰਵਾਲੀ ਦਾ ਦੇਵੇਂਗਾ?
ਹਾਂਜੀ। ਨਹੀਂ ਭਾਬੀ, ਤੁਸੀਂ ਵੱਡੇ ਹੋ, ਅਸੀਂ ਤੇ ਤੁਹਾਡੀ ਸੁਣਨੀ ਆ।
ਲਵਲੀ, ਮੈਂ ਵੱਡਾ ਕਿ ਇਹ ਵੱਡੀ ਆ?
ਉਹ ਭਾਜੀ ਹੈ ਤੇ ਤੁਸੀਂ ਵੱਡੇ ਜੀ, ਪਰ ਤੁਹਾਨੂੰ ਵੀ ਭਾਬੀ ਦੀ ਮੰਨਣੀ ਪੈਂਦੀ ਆ।
ਇਹ ਤੇ ਗੱਲ ਹੈਗੀ ਆ।
ਭਾਜੀ ਮੁੱਕਦੀ ਗੱਲ ਇਹ ਆ ਵੀ ਤੁਸੀਂ ਮੇਰੇ ਵਾਸਤੇ ਦੋਵੇਂ ਵੱਡੇ ਜੇ, ਠੀਕ ਆ ਨਾ? ਇੰਨਾ ਕੁ ਤੁਸੀਂ ਮੇਰੇ ਤੇ ਕਰਨ ਡੇ ਜੇ, ਮਾਂ ਪਿਓ ਹਜੇ ਸਿਰ ਤੇ ਹੈਨੀ ਆ, ਤੇ ਇੰਨਾ ਨਹੀਂ ਤੇ ਕੌਣ ਕਰਦਾ ਵਾ?
ਲਵਲੀ, ਕਰਨਾ ਹੀ ਪੈਣਾ, ਤੈਨੂੰ ਪਤਾ ਅਸੀਂ ਆ ਤੇਰੇ ਹੁਣ, ਠੀਕ ਹੈ ਨਾ?